Ajit WebTV ਵਿੱਚ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿੰਦਰ ਗਦ, ਮੇਰੇ ਨਾਲ ਨੇ ਸਰਦਾਰ ਹਰਦੇਵ ਸਿੰਘ। ਅੱਜ ਗਣਤੰਤਰ ਦਿਵਸ ਤੇ ਕਿਸਾਨਾਂ ਵੱਲੋਂ ਇੱਕ ਟਰੈਕਟਰ ਮਾਰਚ, ਵਿਸ਼ਾਲ ਟਰੈਕਟਰ ਮਾਰਚ ਜਿਹੜਾ ਹੈ ਬਟਾਲੇ 'ਚ ਕੱਢਿਆ ਜਾ ਰਿਹਾ ਹੈ। ਤੁਹਾਨੂੰ ਅਸੀਂ ਪਹੁੰਚੇ ਹਾਂ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ 'ਚ, ਜਿੱਥੇ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਅੱਜ ਸਵੇਰ ਦਾ ਜਿਹੜਾ ਹੈ ਬਾਰਾਂ ਵਜੇ ਤੋਂ ਲੈ ਕੇ ਇਹ ਲਗਾਤਾਰ ਜਿਹੜਾ ਹੈ ਟਰੈਕਟਰ ਮਾਰਚ ਸਾਰੇ ਬਟਾਲੇ 'ਚ ਇਹ ਹੁੰਦਾ ਹੋਇਆ। ਹੁਣ ਇਸ ਵਕਤ ਜਿਹੜੇ ਹੈ ਇਹ ਸੁੱਖਾ ਸਿੰਘ ਮਹਿਤਾਬ ਸਿੰਘ ਪਹੁੰ- ਚੌਂਕ 'ਚ ਪਹੁੰਚ ਚੁੱਕੇ ਨੇ ਤੇ ਨਾਲ ਹੀ ਸਰਕਾਰ ਦੇ ਵਿਰੁੱਧ, ਕੇਂਦਰ ਸਰਕਾਰ ਦੇ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਨੇ ਤੇ ਨਾਲ ਇਹਨਾਂ ਦੇ ਟਰੈਕਟਰ ਖੜੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਅੱਜ ਗਣਤੰਤਰ ਦਿਵਸ ਵਾਲੇ ਦਿਨ ਇਹਨਾਂ ਨੇ ਕਿਉਂ ਟਰੈਕਟਰ ਮਾਰਚ ਕੱਢਿਆ ਹੈ ਤੇ ਗਾਂਹ ਇਹਨਾਂ ਦਾ ਕੀ ਪਲਾਨ ਹੈ। ਆਓ ਅਸੀਂ ਗੱਲਬਾਤ ਕਰਨੇ ਆ ਇਹਨਾਂ ਦੇ ਨਾਲ, ਕੀ ਕਹਿੰਦੇ।
ਸਿੰਘ।
ਜਸਪਾਲ ਸਿੰਘ ਜੀ, ਅੱਜ ਦਾ ਟਰੈਕਟਰ ਮਾਰਚ ਕਿੰਨੇ ਵਜੇ ਸ਼ੁਰੂ ਹੋਇਆ ਤੇ ਕਿੱਥੋਂ ਲੈ ਕੇ ਕਿਹੜਾ ਰੂਟ ਮਾਰਚ ਰਿਹਾ ਤੁਹਾਡਾ?
ਇਹ ਜੀ ਸਾਡਾ ਗਿਆਰਾਂ ਵਜੇ ਤੋਂ ਲੈ ਕੇ ਬਾਹਰਲਾ ਬਾਈਪਾਸ ਅੰਮ੍ਰਿਤਸਰ ਰੋਡ ਤੋਂ ਲੈ ਕੇ ਤੇ ਅੱਜ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਦੇ ਵਿੱਚ ਅਸੀਂ ਪੂਰੇ ਬਟਾਲੇ ਦਾ ਜਿਹੜਾ ਵਾ ਉਹ ਟਰੈਕਟਰ ਤੇ ਰੋਡ ਮਾਰਚ ਕਰਦੇ ਹੋਏ ਜਿਹੜੇ ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ ਦੇ ਵਿੱਚ ਜਿਹੜੇ ਆ ਸਾਰੇ ਇੱਕ ਮੰਚ ਤੇ ਪੂਰੀਆਂ Punjab ਦੀਆਂ ਜਥੇਬੰਦੀਆਂ ਜਿਹੜੀਆਂ ਵਾ ਅੱਜ ਇੱਕ ਮੰਚ ਤੇ ਇਕੱਠੀਆਂ ਹੋਈਆਂ। ਸੰਯੁਕਤ ਮੋਰਚੇ ਦੀ ਕਾਲ ਸੀ, ਉਹ 'ਤੇ ਜਿਹੜਾ ਵਾ ਜਥੇਬੰਦੀਆਂ ਨੇ ਪੂਰਾ ਜਿਹੜਾ ਵਾ ਉਹ ਠੋਕ ਕੇ ਪਹਿਰਾ ਦਿੱਤਾ ਵਾ ਕਿ ਸਾਡੇ ਝੰਡਿਆਂ ਦੇ ਰੰਗ ਵੱਖਰੇ ਹੋ ਸਕਦੇ ਆ, ਵਿਚਾਰਧਾਰਾ ਵੱਖਰੀ ਵੱਖਰੀ ਹੋ ਸਕਦੀ ਆ, ਪਰ ਆਪਾਂ ਜਿਹੜੀ ਸਾਡੀ ਇੱਕ ਵਾਰੀ ਮੀਟਿੰਗ ਹੋ ਚੁੱਕੀ ਆ ਸੰਯੁਕਤ ਮੋਰਚੇ ਦੀ, ਉਹ ਉਹਨੇ ਅੱਜ ਜਿਹੜਾ ਵਾ ਪੂਰਾ ਤੇ ਵਧੀਆ ਰੰਗ ਜਿਹੜਾ ਵਾ ਅੱਜ ਸਰਕਾਰ ਨੂੰ ਦਿਖਾ ਦਿੱਤਾ ਵਾ ਵੀ ਆਪਾਂ ਇੱਕ ਮੰਚ ਤੇ ਅੱਜ ਇਕੱਠੇ ਆ।
ਗਣਤੰਤਰ ਦਿਵਸ ਕਿਉਂ ਚੁਣਿਆ ਜੀ ਅੱਜ?
ਗਣਤੰਤਰ ਦਿਵਸ ਇਸ ਕਰਕੇ ਚੁਣਿਆ ਕਿ ਇਹ ਅੱਜ ਦੇ ਦਿਨ ਹੀ ਹਿੰਦੁਸਤਾਨ ਸਰਕਾਰ ਜਿਹੜੀ ਆ ਸੰਵਿਧਾਨ ਨੂੰ ਲਾਗੂ ਕੀਤਾ ਵਾ ਇਹਨਾਂ ਨੇ ਉੱਨੀ ਸੌ ਪੰਜਾਹ ਦੇ ਵਿੱਚ, ਇਹ ਕਰਕੇ ਉਹ ਅੱਜ ਖੁਸ਼ੀਆਂ ਦੇ ਦਿਨ ਮਨਾ ਰਹੇ ਆ। ਤੇ ਜਿਹੜੇ ਕਿਸਾਨ, ਮਜ਼ਦੂਰ, ਦੁਕਾਨਦਾਰ ਤੇ ਜਿਹੜੇ ਸਾਡੇ ਵਿਦਿਆਰਥੀ ਲੋਕ ਆ, ਉਹ ਅੱਜ ਇਸ ਚੀਜ਼ ਨੂੰ ਜਿਹੜਾ ਵਾ ਸੰਘਰਸ਼ ਦੇ ਰੂਪ 'ਚ ਸਰਕਾਰ ਦੇ ਸਾਹਮਣੇ ਲਿਆਂਦਾ ਕਿ ਗੂੰਗੀ ਬੋਲੀ ਸਰਕਾਰ ਦੇ ਜਿਹੜੇ ਆ ਉਹ ਕੰਨਾਂ ਤੱਕ ਆਵਾਜ਼ ਪਹੁੰਚੇ, ਲੋਕਾਂ ਨੂੰ ਜਿਹੜੇ ਆ ਲੋਕਾਂ ਦੇ ਹੱਕ ਜਿਹੜੇ ਉਹ ਮਿਲਣੇ ਚਾਹੀਦੇ ਆ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਮੇਰਾ ਬੱਜੂਮਾਨ ਦਾ ਬਟਾ ਬ- ਬਲਾਕ ਬਟਾਲਾ ਵਾ। ਕਿਉਂਕਿ ਲੋਕਾਂ ਦੀ ਆਵਾਜ਼ ਸੀ ਕਿ ਇੰਨੀਆਂ ਜਥੇਬੰਦੀਆਂ ਹੋਣ ਦੇ ਬਾਵਜੂਦ ਇਹ ਇਕੱਲੇ ਇਕੱਲੇ ਤੁਰੇ ਫਿਰਦੇ ਆ, ਤੇ ਇਸ ਕਰਕੇ ਲੋਕਾਂ ਦਾ ਇਹ ਸ਼ੱਕ ਕੱਢਿਆ ਗਿਆ ਵਾ, ਦੂਰ ਕਰ ਲਾ, ਜੇ ਤੂੰ ਇਸ ਤਰ੍ਹਾਂ ਕਰੇਗਾ ਤੇ ਥੋੜੇ ਹੀ ਦਿਨਾਂ ਦੇ ਵਿੱਚ ਆਗਰੀ ਵਾਢੀ ਪੈਣ ਤੋਂ ਪਹਿਲੋਂ ਪਹਿਲੋਂ ਤੇਰੀਆਂ ਨੀਹਾਂ ਤੇ ਆਣ ਕੇ ਖਲੋਵਾਂਗੇ।